ਸ਼੍ਰੀ ਫਤਹਿਗੜ੍ਹ ਸਾਹਿਬ ਮੱਥਾ ਟੇਕ ਕੇ ਵਾਪਸ ਪਰਤ ਰਹੇ ਤਿੰਨ ਦੋਸਤਾਂ ਨਾਲ ਵਾਪਰ ਗਿਆ ਰੂਹ ਕੰਬਾਊ ਹਾਦਸਾ। ਖੜੇ ਕੈਂਟਰ ਦੇ ਵਿੱਚ ਜਾ ਟਕਰਾਇਆ ਮੋਟਰਸਾਈਕਲ, ਇੱਕ ਜਣੇ ਦੀ ਹੋਈ ਮੌਤ, ਦੋ ਨੇ ਗੰਭੀਰ ਜ਼ਖਮੀ। ਤੁਸੀਂ ਵੀ ਦੇਖੋ ਇਸ ਵੇਲੇ ਦੀ ਬੇਹੱਦ ਮੰਦਭਾਗੀ ਇਹ ਘਟਨਾ। ਦੱਸ ਦਈਏ ਕਿ ਸ਼੍ਰੀ ਫਤਹਿਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਹੇ ਤਿੰਨ ਦੋਸਤਾਂ ਦੇ ਨਾਲ ਰੂਹ ਕੰਬਾਊ ਹਾਦਸਾ ਵਾਪਰਿਆ। ਖੰਨਾ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਸੜਕ ਹਾਦਸਾ ਹੋਇਆ। ਇੱਕ ਖੜਿਆ ਕੈਂਟਰ ਜਿਸ ਦੇ ਵਿੱਚ ਇੱਕ ਮੋਟਰਸਾਈਕਲ ਜਾ ਵੱਜਿਆ ਤੇ ਮੋਟਰਸਾਈਕਲ ਦੇ ਉੱਤੇ ਤਿੰਨ ਨੌਜਵਾਨ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ ਤੇ ਦੋ ਜਣੇ ਗੰਭੀਰ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਦੱਸ ਦਈਏ ਕਿ ਇਹ ਹਾਦਸਾ ਉਸ ਸਮੇਂ ਵਾਪਰਦਾ ਹੈ ਜਦੋਂ ਨੌਜਵਾਨ ਸ਼੍ਰੀ ਫਤਹਿਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਆਪਣੇ ਘਰ ਨੂੰ ਵਾਪਸ ਪਰਤ ਰਹੇ ਸੀ, ਤਾਂ ਰਾਹ ਦੇ ਵਿੱਚ ਉਹਨਾਂ ਦੇ ਨਾਲ ਇਹ ਅਣਹੋਣੀ ਵਾਪਰੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਜਾਨ ਜਾ ਚੁੱਕੀ ਹੈ।
ਇਹ ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀਗੇ, ਰਸਤੇ 'ਚ ਧੁੰਦ ਜ਼ਿਆਦਾ ਸੀਗੀ, ਟਰੱਕ ਖੜ੍ਹਿਆ ਸੀਗਾ, ਖੜ੍ਹੇ ਟਰੱਕ 'ਚ ਵੱਜ ਗਏ ਸੀਗੇ।
ਕਿੰਨੇ ਜਾਣੇ ਸੀਗੇ?
ਤਿੰਨ ਜਣੇ ਸੀਗੇ। ਇਹ ਮੇਰਾ ਭਰਾ ਹੈ, ਇਹਨੇ ਲਿਫਟ ਲਿੱਤੀ ਸੀਗੀ, ਬਾਹਰੋਂ ਆਇਆ ਇਹ ਮੱਥਾ ਟੇਕਣ।
ਬਾ- ਬਾਹਰੋਂ ਕਿਤੋਂ, ਵਿਦੇਸ਼ ਤੋਂ ਆਇਆ ਹੈ?
ਨਹੀਂ, ਯੂਪੀ ਤੋਂ ਆਇਆ ਸੀਗਾ। ਹਾਂਜੀ, ਪਿੰਡੋਂ ਆਇਆ।
ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਵਾਪਸ
ਹਾਂਜੀ। ਵਾ।